ਸਤਿ ਸ੍ਰੀ ਅਕਾਲ ਸਰਦਾਰ ਜੀ, ਗੁਰਦੇਵ ਗੋਲੇ ਦਾ ਘਰ ਆਹੀ ਹੈ?
ਹਾਂਜੀ, ਆਹੀ ਆ ਜੀ।
ਵਧਾਈਆਂ ਹੋਣ ਜੀ ਤੁਹਾਨੂੰ, ਤੁਸੀਂ ਤਾਂ ਅੱਧੇ ਕਰੋੜਪਤੀ ਬਣ ਗਏ। ਉਹ ਨਾਲੇ ਹੁਣ ਮੂੰਗਫਲੀ ਮਾਫਲੀ ਕਿਉਂ ਖਾਈ ਜਾਂਦੇ ਹੋ? ਇਹਨੂੰ ਛੱਟੋ ਪਰੇ ਖੂੰਜੇ 'ਚ। ਉਹ ਤੁਹਾਡੀ ਤਾਂ ਅੱਧੇ ਕਰੋੜ ਦੀ ਲਾਟਰੀ ਲੱਗ ਗਈ।
ਅਸਾਂ ਕੋਈ ਲਾਟਰੀ ਨਹੀਂ ਪਾਈ।
ਉਹ ਲਾਟਰੀ ਭਾਈ ਤੁਸੀਂ ਪਾਈ ਹੈਗੀ ਆ, ਇਹਨੇ ਪਾਈ ਹੋਊਗੀ, ਕਿਤੇ ਸ਼ਹਿਰ ਗਿਆ ਹੋਊਗਾ। ਆਹ ਸਾਂਭੋ ਪਹਿਲਾਂ ਤਾਂ ਸੰਤਰੇ ਸਾਂਭੋ, ਅਸੀਂ ਉਹੀ ਥੋੜੂ ਤੁਰੇ ਫਿਰ ਦਿਆਂਗੇ। ਲਾਟਰੀ ਨੰਬਰ ਤੁਹਾਨੂੰ ਦੱਸ ਦਿਆਂ ਤੁਹਾਡਾ ਕਿੰਨਾ ਆਏਗਾ। ਪਹਿਲਾਂ ਤਾਂ ਤੁਸੀਂ ਐਂ ਕਰੋ, ਆਹ ਫੜੋ ਜੀ ਪੰਜਾਹ ਹਜ਼ਾਰ, ਆਹ ਪੰਜਾਹ ਹਜ਼ਾਰ ਗਿਣ ਲਓ, ਇਹ ਤੁਹਾਨੂੰ ਉਹਦੇ ਵੱਲੋਂ ਆਏਗਾ ਜੀ। ਚੈੱਕ ਕਰ ਲਓ, ਚੈੱਕ ਅਸੀਂ ਕੋਈ ਉਹ ਨਹੀਂ ਹੈਗੇ। ਦੇਖੋ, ਇਹ ਝੂਠ ਠੱਗੀ ਵਾਲਾ ਕੋਈ ਗੱਲ ਨਹੀਂ ਹੈਗੀ, ਅਸੀਂ ਉਹੀ ਥੋੜ੍ਹਾ ਇੰਨਾ ਖਰਚਾ ਕਰਕੇ ਆਏਗੇ। ਤੁਸੀਂ ਮਾਲਾ ਮਾਲ ਹੋ ਗਏ, ਪੰਜਾਹ ਹਜ਼ਾਰ ਤੁਹਾਡੇ ਕੋਲੇ ਆ ਗਿਆ। ਤੇ ਤੁਸੀਂ ਸਾਨੂੰ ਮੰਨ ਕੇ ਚੱਲਣਾ, ਇੱਕ ਇੱਕ ਗੱਲ ਹੋਰ ਚੱਲਦੀ ਆ, O P T ਮੰਗਦੇ ਨੇਗੇ, ਉਹ ਠੱਗ ਬੰਦੇ ਹੁੰਦੇ ਨੇਗੇ।
ਅੱਛਾ ਜੀ।
ਹਾਂ ਹਾਂ, O T P U P T ਕਿਸੇ ਨੂੰ ਨਹੀਂ ਦੇਣਾ, ਠੀਕ ਹੈ ਜੀ?
ਹਾਂ ਜੀ।
ਹਾਂ, ਬਾਕੀ ਤੁਸੀਂ ਨਾਂ ਤੁਹਾਡਾ ਗੁਰਦੇਵ ਗੁੱਲਾ ਕਰਿਆ ਸੀ ਨਾ?
ਹਾਂ ਜੀ ਹਾਂ।
ਗੁਰਦੇਵ ਗੁੱਲਾ, ਤੇ ਇਹ ਹੋ ਗਿਆ ਜੀ ਤੁਹਾਡਾ, ਓਕੇ ਹੋ ਗਿਆ।
ਅੱਛਾ ਜੀ।
ਹਾਂ ਜੀ, ਹੁਣ ਤੁਸੀਂ ਕੱਲ ਨੂੰ ਦਸ ਵਜੇ ਦੇ ਨੂੰ ਬੈਂਕ 'ਚ ਆ ਜਾਇਓ ਜੀ, ਠੀਕ ਹੈ ਜੀ?
ਠੀਕ ਹੈ ਜੀ।
ਗਰੀਬੀ ਚੱਕੀ ਗਈ ਤੁਹਾਡੀ, ਵਾਹਿਗੁਰੂ ਦੀ ਕਿਰਪਾ ਹੋ ਗਈ ਤੁਹਾਡੇ ਤੇ। ਹਾਂ ਜੀ ਹਾਂ, ਨਾਲੇ ਤੁਸੀਂ ਨਾ ਹੁਣ ਚਿੰਤਾ ਚੁੰਤਾ ਸਾਰੀ ਕੋਈ ਭੁੱਲ ਜਾਓ। ਨਾਲੇ ਆਹ ਮੂੰਗਫਲੀ ਕੀ ਖਾਣ ਨੂੰ ਕਰਦਾ ਇਹਨਾਂ, ਬਦਾਮ ਖਾਈ ਪਿਓ ਪਿਓ ਹੁਣ ਤੂੰ, ਕਮਾਲ ਦੀ ਗੱਲ ਹੈਗੀ। ਠੀਕ ਆ, ਇੱਥੇ ਮਾੜਾ ਸਾਈਨ ਕਰੋ ਜੀ, ਆ ਸਾਈਨ ਕਰ ਦਿਓ, ਆ ਤੁਸੀਂ ਵੀ ਕਰ ਦਿਓ ਜੀ। ਵੀ ਪੰਜਾਹ ਹਜ਼ਾਰ ਤੁਹਾਡੇ ਕੋਲੇ ਆ ਗਿਆ ਜੀ ਦਾ ਤੁਹਾਡੇ ਕੋਲੋਂ ਸਬੂਤ ਹੈ ਸਾਨੂੰ।
ਹਾਂ ਜੀ ਹਾਂ।
ਤੇ ਹੁਣ ਪਰਮਾਤਮਾ ਸੁੱਖ ਰੱਖੇ, ਤੁਸੀਂ ਸਾਡੇ ਕੋਲੇ ਪਹੁੰਚੋ ਦਸ ਵਜੇ, ਠੀਕ ਹੈ ਜੀ?
ਅੱਛਾ ਜੀ।
ਤੇ ਮੂੰਹ ਮਿੱਠਾ ਕਰੋ ਜੀ, ਲਓ ਜੀ ਮੂੰਹ ਮਿੱਠਾ ਕਰੋ। ਤੁਸੀਂ ਕੀ ਖਾਓਗੇ ਜੀ?
ਮੈਨੂੰ ਤਾਂ ਗੁਲਾਬ ਜਾਮਣ ਖਵਾਓ ਜੀ।
ਚਲੋ ਗੁਲਾਬ ਜਾਮਣ ਖਾ ਲਓ ਜੀ, ਸਾਰੇ ਹੀ ਖਾ ਲਓ, ਖਾ ਲਓ। ਪਹਿਲਾਂ ਤਾਂ ਬਾਲੀਆਂ ਕੱਢਦਾ ਤੇਰੀਆਂ ਮੈਂ, ਸੋਨੇ ਦੀਆਂ ਨੇ ਪਾਉਣਾ, ਖੜ ਜਾ ਤੁਹਾਨੂੰ ਬਾਲੇ। ਹੈ ਰਸਗੁੱਲਾ ਭਾਲਦੇ ਪਹਿਲਾਂ ਫੜਾ ਰੁਪਈਏ ਸਾਡੇ ਪਹਿਲਾਂ ਵਾਲੇ। ਤੇਰੇ ਕੋਲੇ ਕਿੰਨੇ ਨੇ? ਆਹਾਂ ਹਾਂ, ਬੱਲੇ ਤੇਰੇ। ਹੈਂ? ਇਹਦਾ ਕੀ ਸੀਗਾ? ਤੂੰ ਗੁਲਾ ਗੁਲਾਬ ਜਾਮਣ ਖਾਣੀ ਹੈਗੀ? ਦੇਵਾਂ ਬਰਫੀ ਹੋਰ? ਰਸਗੁੱਲੇ ਚਾਹੀਦੇ ਨੇ? ਸੰਤਰੇ ਚਾਹੀਦੇ ਨੇ? ਉੱਦੇ ਹੋਏ ਨੇ। ਇਹ ਨਵਾਂ ਸਕੈਮ ਚੱਲਿਆ ਨਵਾਂ, ਬਚ ਜਾਓ ਜੇ ਬਚਿਆ ਜਾਂਦਾ, ਪਰ ਤੁਸੀਂ ਨਹੀਂ ਬਚਦੇ, ਲਾਲਚੀ ਹੋ ਤੁਸੀਂ। ਤੈਨੂੰ ਕੀ ਚਾਹੀਦਾ ਜੀ? ਹੂੰ? ਬਾਈ ਜੀ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਜੀ, ਕਿਉਂਕਿ ਹੁਣ ਆਪਾਂ ਚੱਲ ਰਿਹਾ ਹੈਗਾ ਜਿਵੇਂ ਕਹਿੰਦੇ ਮੋਬਾਈਲ ਤੇ ਆਪਾਂ ਨੂੰ O P T ਆ ਗਿਆ, ਜਾਂ ਆਪਾਂ ਨੂੰ ਕਹਿ- ਕਹਿੰਦੇ ਨੇ ਵੀ ਤੁਸੀਂ ਆਪਦਾ O P T ਦਿਓ ਹਨਾ, ਵੀ ਤੁਹਾਨੂੰ ਆਹ ਇੰਨੇ ਪੈਸੇ ਆ ਗਏ ਹਨਾ, ਉਹ ਚੀਜ਼ਾਂ ਵੀਰੇ ਖਤਮ ਹੋ ਚੁੱਕੀਆਂ ਨੇ ਹੁਣ।